ਇਹ ਬਿਲਕੁਲ ਬੰਦ ਪਿਆ ਹੈ। ਉੱਪਰ ਕੈਮਰੇ ਲੱਗੇ ਨੇ, ਕੈਮਰੇ ਬੰਦ ਪਏ ਨੇ। ਕੈਮਰੇ ਬੰਦ ਪਿਆਂ ਨੂੰ 5 ਤੋਂ 6 ਮਹੀਨੇ ਹੋ ਚੱਲੇ ਨੇ, 4 ਤੋਂ। ਚਾਹੇ ਐਸਡੀਐਮ ਸਾਹਿਬ ਹੋਣ, ਏਡੀਸੀ ਸਾਹਿਬ ਹੋਣ ਜਾਂ ਹੋਰ ਅਫਸਰ ਸਾਹਿਬਾਨ ਹੋਣ, ਉਹ ਸਾਰੇ ਅੱਖਾਂ ਮੀਚ ਕੇ ਮੈਨੂੰ ਲੱਗਦਾ ਸੁੱਤੇ ਪਏ ਨੇ। ਇਹਦਾ ਕਾਰਨ ਸੀ ਵਿਜੀਲੈਂਸ ਦੀ ਰੇਡ ਹੋਈ ਸੀ ਲੁਧਿਆਣੇ। ਸੋ ਐਸਡੀਐਮ ਦਫ਼ਤਰ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਇੱਕ ਅਧਿਕਾਰੀ ਜਿਹੜਾ ਕਿ ਇਸ ਦੇ ਡਿੱਕੇ ਆ ਗਿਆ ਸੀ, ਪਰ ਹੈਗਾ ਆ ਸਾਰਾ ਟਰੈਕ ਤੁਹਾਨੂੰ ਖਾਲੀ ਪਿਆ ਨਜ਼ਰ ਹੀ ਆ ਰਿਹਾ ਹੋਊਗਾ। ਜਿਹੜੀ ਸਰਕਾਰ ਦਾਅਵੇ ਤੇ ਵਾਅਦੇ ਕਰਦੀ ਸੀ, ਪੰਜਾਬ ਪੁਲਿਸ ਸੜਕਾਂ ਤੇ ਚਲਾਨ ਕੱਟ ਰਹੀ ਹੈ ਅਤੇ ਆਮ ਲੋਕਾਂ ਦੇ ਕੋਲੇ ਲਾਇਸੈਂਸ ਨਹੀਂ ਹਨ। ਕਿਉਂ ਨਹੀਂ ਹਨ? ਕਿਉਂਕਿ ਜਿਹੜਾ ਟਰੈਕ ਹੈ, ਇਹ ਟਰੈਕ ਬਿਲਕੁਲ ਬੰਦ ਪਿਆ ਹੈ। ਪਿੱਛੇ ਤੁਸੀਂ ਦੇਖ ਰਹੇ ਹੋ, ਮੈਂ ਜਗਰਾਉਂ ਖੜਾ, ਇੱਥੇ ਲਾਇਸੈਂਸ ਬਣਦੇ ਨੇ। ਹੁਣ ਕੰਮ ਸ਼ੁਰੂ ਹੋਇਆ, ਸਿਰਫ ਲਰਨਿੰਗ ਲਾਇਸੈਂਸ ਬਣ ਰਹੇ ਨੇ ਅਤੇ ਰੀਨਿਊ ਹੋ ਰਹੇ ਨੇ, ਯਾਨੀ ਕਿ ਦੋ ਕਾਊਂਟਰ ਚੱਲੇ ਨੇ। ਫਿਰ ਵੀ ਆਹ ਦਰਵਾਜ਼ਾ ਯਾਨੀ ਕਿ ਹਜੇ ਮਾੜਾ ਮੋਟਾ ਜਿਹਾ ਖੁੱਲਣ ਲੱਗਿਆ। ਤੇ ਇਸ ਪਾਸੇ ਹੌਲੀ ਹੌਲੀ ਤੁਹਾਨੂੰ ਦਿਖਾਉਂਦੇ ਆ, ਆਹ ਸਾਰਾ ਟਰੈਕ ਜਿੱਥੇ ਲਾਇਸੈਂਸ ਦੀ ਟ੍ਰੇਨਿੰਗ ਜਿਹੜੀ ਕੀਤੀ ਜਾਂਦੀ ਹੈ, ਇਹ ਬਿਲਕੁਲ ਬੰਦ ਪਿਆ ਹੈ। ਉੱਪਰ ਕੈਮਰੇ ਲੱਗੇ ਨੇ, ਕੈਮਰੇ ਬੰਦ ਪਏ ਨੇ। ਕੈਮਰੇ ਬੰਦ ਪਿਆਂ ਨੂੰ 5 ਤੋਂ 6 ਮਹੀਨੇ ਹੋ ਚੱਲੇ ਨੇ, 4 ਤੋਂ 5 ਮਹੀਨੇ ਤਾਂ ਪੱਕਾ ਹੈ। ਸੋ ਜਗਰਾਉਂ ਦੇ ਜਿਹੜੇ ਪ੍ਰਸ਼ਾਸਨਿਕ ਅਮਲਾ ਹੈ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਚਾਹੇ ਐਸਡੀਐਮ ਸਾਹਿਬ ਹੋਣ, ਏਡੀਸੀ ਸਾਹਿਬ ਹੋਣ ਜਾਂ ਹੋਰ ਅਫਸਰ ਸਾਹਿਬਾਨ ਹੋਣ, ਉਹ ਸਾਰੇ ਅੱਖਾਂ ਮੀਚ ਕੇ ਮੈਨੂੰ ਲੱਗਦਾ ਸੁੱਤੇ ਪਏ ਨੇ, ਕਿਉਂਕਿ ਪਿਛਲੇ 4-5 ਮਹੀਨਿਆਂ ਤੋਂ ਇੱਥੇ ਕੋਈ ਵੀ ਕੰਮ ਜਿਹੜਾ ਨਹੀਂ ਹੋ ਰਿਹਾ। ਕੈਮਰੇ ਹੁਣ ਚਾਲੂ ਕੀਤੇ ਜਾ ਰਹੇ ਨੇ, ਡੀਵੀਆਰ ਹਜੇ ਤੱਕ ਲਾਹ ਕੇ ਅੰਦਰ ਰੱਖਿਆ ਹੋਇਆ, ਜੋ ਮੈਂ ਅੰਦਰ ਨੌਜਵਾਨ ਮੁੰਡਿਆਂ ਤੋਂ ਪੁੱਛਿਆ, ਜੋ ਮੈਨੂੰ ਉਹਨਾਂ ਨੇ ਜਿਹੜਾ ਦੱਸਣ ਦੇ ਮੁਤਾਬਕ ਹੈ। ਸੋ ਇਹ ਸਾਰਾ ਟਰੈਕ ਹੈ ਜੀ। ਉੱਪਰ ਦੇਖੋ, ਤੁਹਾਨੂੰ ਕੈਮਰੇ ਲੱਗੇ ਹੋਏ ਵੀ ਨਜ਼ਰ ਆ ਜਾਣਗੇ। ਮੋਬਾਈਲ ਦੇ ਵਿੱਚ ਦੀ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਆਹ ਦੇਖੋ, ਆਹ ਕੈਮਰੇ ਲੱਗੇ ਨੇ, ਪਰ ਇਹਨਾਂ ਦਾ ਡੀਵੀਆਰ ਲਾਹ ਕੇ ਹੁਣ ਇਹ ਰੱਖੇ ਹੋਏ ਨੇ। ਇਹ ਸਾਰਾ ਟਰੈਕ ਹੈ ਜਿੱਥੇ ਲਾਇਸੈਂਸ ਬਣਾਉਣ ਦੀ ਜਿਹੜੀ ਆਪਾਂ ਵੀਡੀਓ 'ਚ ਵੀ ਦੇਖਦੇ ਹਾਂ ਵੀ ਕੋਈ ਗੱਡੀ, ਕੋਈ ਕਿੱਦਾਂ ਸਕੂਟਰ ਮੋਟਰ ਚਲਾਉਂਦਾ, ਉਹਦੀ ਜਿਹੜੀ ਟ੍ਰੇਨਿੰਗ ਇੱਥੇ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਲਾਇਸੈਂਸ ਬਣਾਇਆ ਜਾਂਦਾ ਹੈ। ਪਰ ਜਗਰਾਉਂ 'ਚ ਪਿਛਲੇ 5-6 ਮਹੀਨਿਆਂ ਤੋਂ ਇਹ ਬਿਲਕੁਲ ਬੰਦ ਪਿਆ ਹੈ। ਹੁਣ 3-4 ਦਿਨ, ਹਫ਼ਤਾ ਪਹਿਲਾਂ ਕੰਮ ਚੱਲਿਆ, ਲਰਨਿੰਗ ਲਾਇਸੈਂਸ ਅਤੇ ਇਹਦੇ ਨਾਲ ਨਾਲ ਰੀਨਿਊ ਵਾਲੇ ਕੰਮ ਜਿਹੜਾ ਚੱਲਿਆ, ਬਾਕੀ ਬਿਲਕੁਲ ਬੰਦ ਪਿਆ ਹੈ। ਕੈਮਰੇ ਲੱਗੇ ਨੇ, ਸਰਕਾਰ ਦਾ ਇੰਨਾ ਪੈਸਾ ਲੱਗਿਆ ਹੈ। ਇਹਦਾ ਕਾਰਨ ਸੀ ਵਿਜੀਲੈਂਸ ਦੀ ਰੇਡ ਹੋਈ ਸੀ ਲੁਧਿਆਣੇ। ਸੋ ਸਾਡੇ ਕੋਲੇ ਜਿਹੜੀ ਖਬਰ ਹੈ ਸੋਰਸਸ ਤੋਂ, ਜਗਰਾਉਂ ਦਾ ਕਚਹਿਰੀਆਂ ਵਿੱਚ ਐਸਡੀਐਮ ਦਫ਼ਤਰ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਇੱਕ ਅਧਿਕਾਰੀ ਜਿਹੜਾ ਕਿ ਇਸ ਦੇ ਡਿੱਕੇ ਆ ਗਿਆ ਸੀ, ਪਰ ਪਤਾ ਨਹੀਂ ਖੁਦਾ ਨਹੀਂ ਖਾਸਤਾ ਉਹ ਕਿਸ ਤਰੀਕੇ ਬਚ ਗਿਆ। ਅੱਜ ਉਹ ਆਪਦੀ ਕੁਰਸੀ ਤੇ ਬੈਠਦਾ ਹੈ, ਡਿਊਟੀ ਕਰਦਾ ਹੈ। ਉਹ ਜਿਹੜਾ ਅਧਿਕਾਰੀ ਸੀ ਉਹ ਬਚ ਚੁੱਕਿਆ ਹੈ, ਕਿਉਂਕਿ ਵਿਜੀਲੈਂਸ ਨੇ ਰਿਸ਼ਵਤ ਦੇ ਲੈਣ ਦੇ ਆਰੋਪ ਦੇ ਵਿੱਚ ਜਿਹੜੇ ਕਈ ਬੰਦੇ ਗ੍ਰਿਫਤਾਰ ਕੀਤੇ ਸੀਗੇ। ਹੁਣ ਇਹ ਸਰਕਾਰ ਨੂੰ ਚਾਹੀਦਾ ਹੈ, ਇਹ ਜਿਹੜਾ ਕੰਟਰੈਕਟ ਨਵੇਂ ਕਿਹਨੂੰ ਦੇਣਾ ਹੈ, ਕਿਹਨੂੰ ਨਹੀਂ ਦੇਣਾ, ਕਿਹੜੇ ਨਵੇਂ ਬੰਦੇ ਨੂੰ ਮਿਲਿਆ ਹੈ ਤੇ ਉਹ ਚਾਲੂ ਕਿਉਂ ਨਹੀਂ ਕਰ ਰਿਹਾ। ਇਹ ਅਫਸਰਾਂ ਦਾ ਕੰਮ ਹੈ ਭਾਈ, ਕਿਉਂ ਨਹੀਂ ਚਾਲੂ ਹੋ ਰਿਹਾ। ਹੁਣ ਮੈਂ ਅੰਦਰੋਂ ਜਾ ਕੇ ਇੱਕ ਵਾਰ ਦਿਖਾ ਦੇ, ਅੰਦਰੋਂ ਜਾ ਕੇ ਪਤਾ ਕਰਕੇ ਆਇਆ ਤਾਂ ਲਰਨਿੰਗ ਲਾਇਸੈਂਸ ਚੱਲ ਪਏ ਨੇ, ਇਹਦੇ ਨਾਲ ਨਾਲ ਜਿਹੜਾ ਰੀਨਿਊ ਵਾਲਾ ਕੰਮ ਆ ਉਹ ਸਟਾਰਟ ਹੋ ਚੁੱਕਿਆ। ਸੋ ਮੈਂ ਜਗਰਾਉਂ ਦੇ ਜਿੰਨੇ ਆਲੇ ਦੁਆਲੇ ਦੇ ਲੋਕ ਨੇ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਭਾਈ ਲਰਨਿੰਗ ਅਤੇ ਰੀਨਿਊ ਦਾ ਕੰਮ ਚੱਲ ਪਿਆ, ਤੁਸੀਂ ਇਸ ਦਫ਼ਤਰ ਆ ਸਕਦੇ ਹੋ। ਜੇ ਤੁਹਾਨੂੰ ਕੋਈ ਕੰਮਕਾਰ ਦੇ ਵਿੱਚ ਅੜਿੱਕਾ ਆਉਂਦਾ ਹੈ ਤਾਂ ਤੁਸੀਂ ਭਾਈ ਮੋਬਾਈਲ ਤੇ ਇਹਨਾਂ ਦੀ ਵੀਡੀਓ ਬਣਾ ਸਕਦੇ ਹੋ, ਪਰ ਕਿਸੇ ਨੇ ਕੋਈ ਪੈਸਾ ਜਿਹੜਾ ਉਹ ਨਹੀਂ ਦੇਣਾਗਾ। ਆਹ ਸਾਰਾ ਟਰੈਕ ਤੁਹਾਨੂੰ ਖਾਲੀ ਪਿਆ ਨਜ਼ਰ ਹੀ ਆ ਰਿਹਾ ਹੋਊਗਾ। ਜਿਹੜੀ ਸਰਕਾਰ ਦਾਅਵੇ ਤੇ ਵਾਅਦੇ ਕਰਦੀ ਸੀ ਕਿ ਅਸੀਂ ਲੋਕਾਂ ਨੂੰ ਖੱਜਲ ਨਹੀਂ ਹੋਣ ਦੇਣਾ, ਐ ਨਹੀਂ ਹੋਣ ਦੇਣਾ, ਆਹ ਦੇਖ ਲਓ, ਆਮ ਲੋਕਾਂ ਨੂੰ 6 ਮਹੀਨੇ ਦੇ ਕਰੀਬ ਖੱਜਲ ਹੁੰਦਿਆਂ ਨੂੰ ਹੋ ਚੱਲੇ ਨੇ। ਇਹ ਤਸਵੀਰਾਂ ਜਗਰਾਉਂ ਦੀਆਂ ਨੇ ਤੇ ਤੁਹਾਨੂੰ ਮੈਂ ਅੰਦਰੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦਾ। ਸੋ ਇਹ ਦਫ਼ਤਰ ਦੀਆਂ ਅੰਦਰਲੀਆਂ ਤਸਵੀਰਾਂ ਨੇ ਜੀ, ਤੁਸੀਂ ਦੇਖ ਸਕਦੇ ਹੋ, ਹਨਾ, ਜਿਹੜਾ ਟੈਸਟ ਟਰੈਕ ਵਾਲਾ ਰੂਮ ਬੰਦ ਪਿਆ ਹੈ, ਕਿਉਂਕਿ ਕਾਰਨ ਕੀ ਹੈ, ਇੱਥੇ ਹਜੇ ਜਿਹੜੇ ਕੈਮਰੇ ਨੇ, ਹਨਾ, ਉਹ ਚਾਲੂ ਨਹੀਂ ਹੋਏ। ਬਾਕੀ ਅੰਦਰ ਰੀਨਿਊ ਦਾ ਅਤੇ ਲਰਨਿੰਗ ਦਾ ਕੰਮ, ਲਰਨਿੰਗ ਲਾਇਸੈਂਸ ਵਾਲਾ ਕੰਮ ਜਿਹੜਾ ਉਹ ਚੱਲ ਚੁੱਕਿਆ ਹੈ। ਸੋ ਤੁਸੀਂ ਜਗਰਾਉਂ ਆ ਕੇ ਆਪਦਾ ਜਿਹੜਾ ਕੰਮ ਹੈ ਉਹ ਕਰਵਾ ਸਕਦੇ ਹੋ। ਤੇ ਇਹ ਤਸਵੀਰਾਂ ਸਿੱਧੀਆਂ ਸਰਕਾਰੀ ਦਫ਼ਤਰ ਦੀਆਂ ਨੇ ਜਿੱਥੇ ਲਾਇਸੈਂਸ ਬਣਾਏ ਜਾਂਦੇ ਨੇ। ਸੋ ਮੇਰੀ ਇੰਨੀ ਕੁ ਬੇਨਤੀ ਹੈ, ਜਿਨ੍ਹਾਂ ਨੇ ਵੀ ਆਪਦੇ ਲਰਨਿੰਗ ਬਣਾਉਣੇ ਨੇ ਜਾਂ ਰੀਨਿਊ ਕਰਾਉਣੇ ਨੇ, ਉਹ ਇੱਥੇ ਆ ਕੇ ਕਰਵਾ ਸਕਦੇ ਨੇ। ਉਹ ਕੰਮ ਚੱਲ ਪਿਆ, ਪਰ ਟਰੈਕ ਦੀਆਂ ਤਸਵੀਰਾਂ ਦਿਖਾਈਆਂ, ਉਹ ਨਹੀਂ ਚੱਲਿਆ। ਸੋ ਜਗਰਾਉਂ ਐਸਡੀਐਮ ਅਤੇ ਏਡੀਸੀ ਸਾਹਿਬ, ਹੋਰ ਪ੍ਰਸ਼ਾਸਨਿਕ ਅਮਲਾ ਇਸ ਪਾਸੇ ਧਿਆਨ ਦੇਵੇ, ਹਨਾ, ਤਾਂ ਜੋ ਆਮ ਲੋਕਾਂ ਨੂੰ ਕੋਈ ਵੀ ਮੁਸ਼ਕਲ ਨਾ ਆਵੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।